ਭੈਣ ਭਰਾ ਕਿੰਨੇ ਖੁਸ਼ ਨਜ਼ਰ ਆ ਰਹੇ ਆ ਰਹੇ ਹਨ। ਭਰਾ ਚੌਦਾਂ ਸਾਲ ਸੌ ਪਰਸੈਂਟ ਸ਼ੁਰੂ ਤੋਂ ਅਪਾਹਿਜ ਹੈ, ਚੱਲ ਫਿਰ ਨਹੀਂ ਸਕਦਾ, ਅਤੇ ਭੈਣ ਅਠਾਰਾਂ ਸਾਲ ਜੋ ਇਸ ਵਕਤ ਪੜ੍ਹ ਰਹੀ ਹੈ। ਇੰਨਾ ਪਿਆਰ ਮੈਂ ਪਹਿਲੀ ਵਾਰ ਵੇਖਿਆ ਤੁਹਾਡੇ।
ਲੈ, ਆਪਣਾ ਖੂਨ ਆਪਣਾ ਭਰਾ ਏ, ਸਕਾ ਏ ਮੇਰਾ, ਤੇ ਪਿਆਰ ਇਹਦੇ ਨਾਲ ਨਹੀਂ ਹੋਣਾ ਔਰ ਬਾਹਰ ਵਾਲਿਆਂ ਨਾਲ ਥੋੜ੍ਹੀ ਹੋਣਾ।
ਕਿ ਜੋ ਭਰਾ ਹੈ ਉਸ ਦਾ ਮਾਈਂਡ ਇੰਨਾ ਕੁ ਸ਼ਾਰਪ ਹੈ ਕਿ ਬਿਨਾਂ ਦੇਸੇ ਦਸ ਵੇਖੇ ਹੀ ਟਾਈਮ ਦੱਸ ਦਿੰਦਾ ਹੈ, ਅਤੇ ਜੇ ਆਪਾਂ ਕੋਈ ਸਵਾਲ ਪੁੱਛਦੇ ਹਾਂ ਉਸ ਦਾ ਵੀ ਆਨਸਰ ਕਰੈਕਟ ਦਿੰਦਾ ਹੈ। ਸ਼ਰਮਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਟਾਈਮ ਕਿੰਨਾ ਹੋਇਆ ਹੈ?
ਪੌਣੇ ਚਾਰ ਹੋਇਆ ਚਾਹੇ।
ਪੌਣੇ ਚਾਰ ਹੋ ਚੱਲੇ ਆ।
ਲਓ ਜੀ, ਇਹਨੇ ਕਿਹਾ ਪੌਣੇ ਚਾਰ ਹੋ ਗਏ। ਵਾਕਈ ਤੁਸੀਂ ਦੇਖ ਸਕਦੇ ਹੋ ਘੜੀ 'ਚ ਪੌਣੇ ਚਾਰ ਹੋ ਗਏ ਨੇ। ਕੀ ਖਾਣਾ ਤੂੰ?
ਅੰਗਾਰੇ ਇਹ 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 ਖਾਣਾ।
ਚੋਕਲੇਟ ਚੋਕਲੇਟ ਰੋਟੀ ਖਾਣਾ।
ਬਦਾਮ ਨਹੀਂ ਖਾਂਦਾ?
ਚੋਕਲੇਟ ਖਾਣਾ।
ਚੋਕਲੇਟ ਖਾਣਾ।
ਅੱਛਾ, ਇਹ ਦਿਮਾਗ ਆ ਚੋਕਲੇਟ ਖਾਣਾ ਤੇਜ਼ ਹੋਇਆ।
ਗਦਾਂ ਗਲੀ।
ਬਦਾਮ ਵਾਲੀ ਚੋਕਲੇਟ ਖਾਣਾ।
ਇਹ
ਬਦਾਮ ਵਾਲੀ ਚੋਕਲੇਟ ਖਾਣਾ। ਤੇ ਤੁਹਾਡਾ ਵੀ ਮਨ ਕਰਦਾ ਹੋਵੇ ਮੇਰਾ ਪਿਓ ਹੋਵੇ ਤੇ ਮੈਂ ਚਲੋ ਪਿਓ ਨੂੰ ਆਹ ਕਵਾਂ, ਆਹ ਕਵਾਂ, ਡਿਮਾਂਡਾਂ ਰੱਖਾਂ ਜਿਹਨੂੰ ਕਹਿੰਦੇ ਆਪਾਂ।
ਹੂੰ ਹਾਂ, ਉਹ ਤਾਂ ਕਈ ਵਾਰੀ ਫੀਲ ਹੁੰਦਾ ਹੀ ਆ ਵੇਖ ਕੇ ਉਹਨਾਂ ਨੂੰ।
ਇੱਦਾਂ ਵਿਆਹਾਂ 'ਚ ਕੰਮ ਕੁਮ ਕਰ ਲਈਦੀ ਆ, ਆਪਣੀ ਮਿਹਨਤ ਮਜ਼ਦੂਰੀ ਕਰਦੀ ਹਾਂ। ਬਾਕੀ ਗਲੀ ਮੁਹੱਲਾ ਕਿਸੇ ਨੇ ਆਟਾ ਲਗਾਏ ਦਾ, ਬਾਕੀ ਵਿਕਾਸ ਭਾਜੀ ਹੈ, ਇਹਨਾਂ ਨੇ ਥੋੜ੍ਹਾ ਬਹੁਤਾ ਰਾਸ਼ਨ ਦਾ ਸ਼ੁਰੂ ਕੀਤੇ ਦਾ ਸਿਲਸਿਲਾ, ਇੱਦਾਂ ਹੀ ਮੇਰਾ ਗੁਜ਼ਾਰਾ ਹੋ ਜਾਂਦਾ।
ਬੋਝ ਨਹੀਂ ਲੱਗਾ ਕਿਸੇ ਟਾਈਮ ਕਿਤੇ ਮਨ 'ਚ ਆਇਆ ਫਿਰ ਰਾਤ ਨੂੰ, ਯਾਰ ਮੈਂ ਸਵੇਰੇ ਆਹ ਕੰਮ ਕਰਨਾ ਪਰ ਭਰਾ ਨੂੰ ਸਾਂਭਣਾ ਪੈਣਾ, ਜਾਂ ਮੈਂ ਇੱਥੇ ਜਾਣਾ?
ਉੱਦਾਂ ਕਈ ਵਾਰੀ ਲੜੋ ਤੇ ਲੜਾਈ ਲੜਾਈ 'ਚ ਤੇ ਮੈਂ ਕਈ ਬੜੀ ਵਾਰੀ ਇਹਨੂੰ ਸੁਣਾ ਦਿੰਦੀ ਹੁੰਦੀ, ਤੈਨੂੰ ਮੈਂ ਆਹ ਨਹੀਂ ਕਰਦੀ, ਤੇਰਾ ਆਹ ਨਹੀਂ ਕਰਦੀ। ਬਾਅਦ 'ਚ ਫਿਰ ਆ ਜਾ ਕੇ, ਚੱਲ ਆ ਤੈਨੂੰ ਰੋਟੀ ਖਵਾ ਦਾਂ, ਚੱਲ ਆ ਤੈਨੂੰ ਪਾਣੀ ਪਿਲਾ ਦਾਂ। ਆ ਜਾ ਕੇ ਬਾ ਇਹ ਬੋਝ ਕਾਹਦਾ ਲੱਗਣਾ, ਇਹ ਚੀਜ਼ ਨਹੀਂ ਬੋਝ ਲੱਗਦੀ ਹੁੰਦੀ ਕਦੇ।
ਹੁਣ ਗਲੀ ਮੁਹੱਲੇ ਦੀ ਪਰਵਾਹ ਕਰਨੀ ਛੱਡ ਦਿੱਤੀ ਦੀ ਹੈ। ਜੋ ਮਰਜ਼ੀ ਕੋਈ ਬੋਲੇ, ਮੈਂ ਸੁਣ ਕੇ ਇੱਕ ਕੰਨੋਂ ਸੁਣਨੀ ਹਾਂ ਅਤੇ ਇੱਕ ਕੰਨੋਂ ਕੱਢ। ਮੈਨੂੰ ਲੋਕਾਂ ਨੇ ਬੜਾ ਕੁਛ ਕਿਹਾ, ਬੜੇ ਬਲੇਮ ਦਿੱਤੇ ਹੈ ਵੀ ਇਹ ਚੰਗੀ ਨਹੀਂ ਹੈਗੀ, ਇਹ ਗਲੀਆਂ 'ਚ ਜਾਂਦੀ ਹੈ, ਲੋਕਾਂ ਦੇ ਘਰਾਂ 'ਚ ਜਾਂਦੀ ਹੈ, ਪਤਾ ਨਹੀਂ ਕਿੱਦਾਂ ਦੀ ਹੈ। ਮੇਨ ਕਿ ਮੇਰੇ ਮੁਹੱਲੇ 'ਚ ਕਈਆਂ ਨੇ ਮੈਨੂੰ ਕਿਹਾ ਵੀ ਇਹ ਬਹੁਤ ਗੰਦੀ ਸੁਸਾਇਟੀ ਦੀ ਹੈ। ਕੋਈ ਗੱਲ ਨਹੀਂ, ਇਹ ਮੈਂ ਨਹੀਂ ਕਹਿੰਦੀ, ਇਹ ਭਗਵਾਨ ਦੇਖਦਾ ਪਿਆ ਵੀ ਜਿੱਦਾਂ ਦੇ ਲੋਕ ਮੇਰੇ 'ਤੇ ਬਲੇਮ ਲਾਉਂਦੇ ਆ ਨਾ, ਇੱਕ ਨਾ ਇੱਕ ਦਿਨ ਭਗਵਾਨ ਨੇ ਫਲ ਜ਼ਰੂਰ ਦੇ ਦੇਣਾ ਉਹਨਾਂ ਨੂੰ।
ਜਿੱਥੇ ਅੱਜ ਕੱਲ੍ਹ ਰਿਸ਼ਤੇ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ, ਖੂਨ ਸਫੇਦ ਹੁੰਦੇ ਨਜ਼ਰ ਆ ਰਹੇ ਨੇ, ਭੈਣ ਭਰਾ ਵੱਲ ਨਹੀਂ ਵੇਖ ਕੇ ਰਾਜੀ, ਭਰਾ ਭੈਣ ਵੱਲ ਨਹੀਂ ਵੇਖ ਕੇ ਰਾਜੀ, ਭਰਾ ਭਰਾ ਵੱਲ ਨਹੀਂ ਵੇਖ ਕੇ ਰਾਜੀ, ਉੱਥੇ ਹੀ ਅੱਜ ਤੁਹਾਨੂੰ ਅਸੀਂ ਇੱਕ ਐਸੀਆਂ ਤਸਵੀਰਾਂ ਸਾਂਝੀਆਂ ਕਰਾਂਗੇ ਜਿੱਥੇ ਭੈਣ ਭਰਾ ਦਾ ਪਿਆਰ ਵੇਖ ਕੇ ਤੁਸੀਂ ਦੰਗ ਰਹਿ ਜਾਓਗੇ। ਜੀ ਬਿਲਕੁਲ, ਭਰਾ ਦੀ ਉਮਰ ਹੈ ਚੌਦਾਂ ਸਾਲ ਅਤੇ ਭੈਣ ਦੀ ਉਮਰ ਹੈ ਅਠਾਰਾਂ ਸਾਲ। ਜੋ ਭਰਾ ਹੈ ਉਹ ਪੂਰੀ ਤਰ੍ਹਾਂ ਅਪਾਹਿਜ ਹੈ, ਲੇਕਿਨ ਭੈਣ ਫਿਰ ਵੀ ਉਸ ਨੂੰ ਪਿਆਰ ਕਰਦੀ ਹੈ, ਲਾਡ ਲਾਉਂਦੀ ਹੈ, ਇਕੱਠੇ ਰੋਟੀ ਖਾਂਦੇ ਹਨ ਅਤੇ ਹਰ ਦੁੱਖ ਸੁੱਖ ਸਾਂਝਾ ਕਰਦੇ ਹਨ। ਜਿੱਥੇ ਕਿ ਚੰਗੇ ਭਲੇ ਭਰਾ ਭੈਣ ਇੱਕ ਦੂਜੇ ਨੂੰ ਵੇਖ ਕੇ ਰਾਜੀ ਨਹੀਂ ਹੈ। ਸੋ ਮੈਂ ਬਹੁਤੀ ਗੱਲ ਨਾ ਕਰਦਾ ਹੋਇਆ ਤਸਵੀਰਾਂ ਸਾਂਝੀਆਂ ਕਰਾਂਗਾ ਉਸ ਭੈਣ ਦੀਆਂ, ਉਸ ਭਰਾ ਦੀਆਂ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਭੈਣ ਭਰਾ ਕਿੰਨੇ ਖੁਸ਼ ਨਜ਼ਰ ਆ ਰਹੇ ਆ ਰਹੇ ਹਨ। ਭਰਾ ਚੌਦਾਂ ਸਾਲ ਸੌ ਪਰਸੈਂਟ ਸ਼ੁਰੂ ਤੋਂ ਅਪਾਹਿਜ ਹੈ, ਚੱਲ ਫਿਰ ਨਹੀਂ ਸਕਦਾ, ਅਤੇ ਭੈਣ ਅਠਾਰਾਂ ਸਾਲ ਜੋ ਇਸ ਵਕਤ ਪੜ੍ਹ ਰਹੀ ਹੈ। ਲੇਕਿਨ ਫਿਰ ਵੀ ਪਿਆਰ ਇੰਨਾ ਹੈ ਕਿ ਜਿਹੜਾ ਭਰਾ ਹੈ ਉਹ ਭੈਣ ਤੋਂ ਬਿਨਾਂ ਨਹੀਂ ਰਹਿੰਦਾ ਅਤੇ ਭੈਣ ਜਿਹੜੀ ਹੈ ਭਰਾ ਤੋਂ ਬਿਨਾਂ ਨਹੀਂ ਰਹਿੰਦਾ। ਨਾ ਬਗੈਰ ਇੱਕ ਦੂਜੇ ਰੋਟੀ ਖਾਂਦੇ ਹਨ, ਨਾ ਚਾਹ ਪਾਣੀ ਪੀਂਦੇ ਹਨ।
ਸੋ ਇੱਕ ਐਸੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ। ਇੱਕ ਦੂਸਰੀ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਹਾਂ ਕਿ ਜੋ ਭਰਾ ਹੈ ਉਸਦਾ ਮਾਈਂਡ ਇੰਨਾ ਕੁ ਸ਼ਾਰਪ ਹੈ ਕਿ ਬਿਨਾਂ ਦੱਸੇ ਦੱਸ ਵੇਖੇ ਹੀ ਟਾਈਮ ਦੱਸ ਦਿੰਦਾ ਹੈ ਅਤੇ ਜੇ ਆਪਾਂ ਕੋਈ ਸਵਾਲ ਪੁੱਛਦੇ ਹਾਂ ਉਸ ਦਾ ਵੀ ਆਨਸਰ ਕਰੈਕਟ ਦਿੰਦਾ ਹੈ। ਸੋ ਗੱਲਬਾਤ ਵੀ ਕਰਾਂਗੇ ਤਾਂ ਤੁਹਾਨੂੰ ਗੱਲਾਂ ਸਾਂਝੀਆਂ ਕਰਾਂਗੇ ਉਸ ਨਾਲ ਵੀਰ ਨਾਲ ਵੀ, ਉਸ ਭੈਣ ਨਾਲ ਵੀ। ਸੋ ਪਹਿਲਾਂ ਭੈਣ ਨਾਲ ਗੱਲ ਕਰਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ, ਕੀ ਨਾਮ ਆ?
ਸਤਿ ਸ਼੍ਰੀ ਅਕਾਲ। ਨਿਹਾਰਿਕਾ।
ਉਮਰ ਕਿੰਨੀ ਹੈ?
ਅਠਾਰਾਂ ਹੋ ਚੱਲੀ ਬਸ ਥੋੜ੍ਹੇ ਮਹੀਨੇ।
ਕਿੰਨਵੀਂ 'ਚ ਪੜ੍ਹਦੇ ਹੋ?
ਮੈਂ ਬਾਰ੍ਹਵੀਂ ਦੇ ਪੇਪਰ ਦਿੱਤੇ, ਰਿਜ਼ਲਟ ਦੀ ਵੇਟ ਕਰਨ ਦੀ।
ਭਰਾ ਦੀ ਉਮਰ ਚੌਦਾਂ ਸਾਲ ਆ, ਲੇਕਿਨ ਤੁਰ ਫਿਰ ਨਹੀਂ ਸਕਦਾ, ਲੇਕਿਨ ਇੰਨਾ ਪਿਆਰ ਮੈਂ ਪਹਿਲੀ ਵਾਰ ਵੇਖਿਆ ਤੁਹਾਡੇ।
ਲੈ, ਆਪਣਾ ਖੂਨ ਆਪਣਾ ਭਰਾ ਏ, ਸਕਾ ਏ ਮੇਰਾ, ਤੇ ਪਿਆਰ ਇਹਦੇ ਨਾਲ ਨਹੀਂ ਹੋਣਾ ਔਰ ਬਾਹਰ ਵਾਲਿਆਂ ਨਾਲ ਥੋੜ੍ਹੀ ਹੋਣਾ।
ਹੋਰ ਵੀ ਬੜੇ ਸਕੇ ਭੈਣ ਭਰਾ ਵੇਖੇ ਨੇ, ਖੂਨ ਆਪਣੇ ਵੇਖੇ ਨੇ, ਲੇਕਿਨ ਖੂਨ ਅੱਜ ਕੱਲ੍ਹ ਸਫੇਦ ਹੋ ਗਏ ਨੇ ਕਿਉਂਕਿ ਇਹ ਅਪਾਹਿਜ ਆ, ਚੱਲ ਫਿਰ ਨਹੀਂ ਸਕਦਾ। ਤੁਸੀਂ ਇੰਨਾ ਪਿਆਰ ਕਰਦੇ ਹੋ। ਅੱਜ ਕੱਲ੍ਹ ਚੰਗੇ ਭਲੇ ਭੈਣ ਭਰਾ ਤੁਰਦੇ ਫਿਰਦੇ ਆ, ਉਹ ਇੱਕ ਦੂਜੇ ਨੂੰ ਵੇਖ ਨਹੀਂ ਸਿਖਾਉਂਦੇ।
ਉਹਨਾਂ ਨੂੰ ਲਾਲਚਾਂ ਹੁੰਦੀਆਂ ਆਪਣੀਆਂ, ਆਪਾਂ ਆਪਾਂ ਕਰ ਲਈਏ ਸਭ, ਆਪਾਂ ਲੁੱਟ ਲਈਏ, ਲੈ ਲਈਏ, ਵੱਖ ਹੋ ਜਾਈਏ, ਆਪਾਂ ਅਮੀਰ ਹੋ ਜਾਈਏ। ਇਹਨੂੰ ਕਾਹਦੀ, ਸਾਨੂੰ ਕਾਹਦੀ ਦੋਵਾਂ ਨੂੰ ਲਾਲਚ, ਸਭ ਆਪਣਾ ਦੋਵਾਂ ਦਾ ਹੀ ਹੈ।
ਕਦੀ ਸਾਂਭਦਿਆਂ ਇੰਨਾ ਚਿਰ ਹੋ ਗਿਆ, ਕਦੀ ਬੋਝ ਨਹੀਂ ਲੱਗਾ ਕਿਸੇ ਟਾਈਮ ਕਿਤੇ ਮਨ 'ਚ ਆਇਆ ਫਿਰ ਰਾਤ ਨੂੰ, ਯਾਰ ਮੈਂ ਸਵੇਰੇ ਆਹ ਕੰਮ ਕਰਨਾ ਪਰ ਭਰਾ ਨੂੰ ਸਾਂਭਣਾ ਪੈਣਾ ਜਾਂ ਮੈਂ ਇੱਥੇ ਜਾਣਾ?
ਉੱਦਾਂ ਕਈ ਵਾਰੀ ਲੜੋ ਤੇ ਲੜਾਈ ਲੜਾਈ 'ਚ ਤੇ ਮੈਂ ਕਈ ਬੜੀ ਵਾਰੀ ਇਹਨੂੰ ਸੁਣਾ ਦਿੰਦੀ ਹੁੰਦੀ, ਤੈਨੂੰ ਮੈਂ ਆਹ ਨਹੀਂ ਕਰਦੀ, ਤੇਰਾ ਆਹ ਨਹੀਂ ਕਰਦੀ। ਬਾਅਦ 'ਚ ਫਿਰ ਆ ਜਾ ਕੇ ਚੱਲ ਆ ਤੈਨੂੰ ਰੋਟੀ ਖਵਾ ਦਾਂ, ਚੱਲ ਆ ਤੈਨੂੰ ਪਾਣੀ ਪਿਲਾ ਦਾਂ, ਆ ਜਾ ਕੇ ਬਾ ਇਹ ਬੋਝ ਕਾਹਦਾ ਲੱਗਣਾ, ਇਹ ਚੀਜ਼ ਨਹੀਂ ਬੋਝ ਲੱਗਦੀ ਹੁੰਦੀ ਕਦੇ ਵੀ।
ਕਿਤੇ ਨਾ ਕਿਤੇ ਸਿਰ 'ਤੇ ਬਾਪ ਦਾ ਸਾਇਆ ਵੀ ਹੈ ਨਹੀਂ ਹੈ ਅਤੇ ਉਹਦੇ ਕਰਕੇ ਵੀ ਕਿਤੇ ਮਨ ਨੂੰ ਭਾਰਾ ਆਉਂਦਾ ਵਾ ਵੀ ਮੈਂ ਵਾਂ ਜਾਂ ਮੇਰੀ ਮਾਂ ਵਾਂ, ਅਸੀਂ ਤਿੰਨੇ ਜਣੇ ਹੈਗੇ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਮਨ 'ਚ ਆਉਂਦਾ ਹੀ ਆ।
ਹੂੰ, ਨਹੀਂ, ਕਈ ਵਾਰੀ ਹੁੰਦਾ ਜਿੱਦਾਂ ਆਪਣੀ ਫਰੈਂਡਸ ਵੇਖ ਲਓ, ਉਹਨਾਂ ਦੇ ਹੁੰਦੇ ਆ ਕਈ ਚੀਜ਼ ਲਿਆ ਕੇ ਦਿੱਤੀ, ਨਾਲ ਨਾਲ ਗਏ, ਜਾਂ ਮੈਂ ਉਹਨਾਂ ਘਰ ਜਾਂਦੀ ਕਈ ਵਾਰੀ, ਤਾਂ ਫਿਰ ਬੈਠੇ ਹੁੰਦਾ, ਫਿਰ ਕਈ ਵਾਰੀ ਫਿਰ ਹੋ ਜਾਂਦਾ ਮਨ ਨੂੰ ਸਮਝਾ ਲਈਦਾ।
ਹਾਂਜੀ, ਫੀਲਿੰਗ ਆਉਂਦੀ ਨਾ ਕਈ ਵਾਰ। ਹੁਣ ਲੋਕਾਂ ਦੇ ਵੇ- ਵੇਖੀਏ, ਲੋਕਾਂ ਦੇ ਬਾਪ ਆਹ ਚੀਜ਼ ਲੈ ਕੇ ਦਿੰਦੇ ਆ ਜਾਂ ਨਾਲ ਬਾਜ਼ਾਰ 'ਚ ਖੜਦੇ ਉਂਗਲ ਫੜ ਕੇ, ਅਤੇ ਤੁਹਾਡਾ ਵੀ ਮਨ ਕਰਦਾ ਹੋਵੇ ਮੇਰਾ ਪਿਓ ਹੋਵੇ ਅਤੇ ਮੈਂ ਚਲੋ ਪਿਓ ਨੂੰ ਆਹ ਕਵਾਂ, ਆਹ ਕਵਾਂ, ਡਿਮਾਂਡਾਂ ਰੱਖਾਂ ਜਿਹਨੂੰ ਕਹਿੰਦੇ ਆਪਾਂ।
ਹਾਂ, ਉਹ ਤਾਂ ਕਈ ਵਾਰੀ ਫੀਲ ਹੁੰਦਾ ਹੀ ਆ ਵੇਖ ਕੇ ਉਹਨਾਂ ਦਾ।
ਜੀ ਬਿਲਕੁਲ। ਹੋਰ ਹੁਣ ਅਸੀਂ ਕਰਾਂਗੇ ਉਸ ਛੋਟੇ ਵੀਰ ਨਾਲ ਗੱਲ ਜਿਹਦਾ ਕਹਿੰਦੇ ਦਿਮਾਗ ਬਹੁਤ ਤੇਜ਼ ਆ। ਕਿ ਨਾਂ ਕੀ ਆਪਣਾ?
ਤੰਦੇ ਜਨਮ।
ਸੰਚੇਤ ਸ਼ਰਮਾ।
ਸੰਚੇਤ ਸ਼ਰਮਾ। ਸ਼ਰਮਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਟਾਈਮ ਕਿੰਨਾ ਹੋਇਆ?
ਪੌਣੇ ਚਾਰ ਹੋਇਆ ਚਾਹੇ।
ਪੌਣੇ ਕੁ ਚਾਰ ਹੋ ਚੱਲੇ ਆ।
ਲਓ ਜੀ, ਇਹਨੇ ਕਿਹਾ ਪੌਣੇ ਚਾਰ ਹੋ ਗਏ। ਵਾਕਈ ਤੁਸੀਂ ਦੇਖ ਸਕਦੇ ਹੋ ਘੜੀ 'ਚ ਪੌਣੇ ਚਾਰ ਹੋ ਗਏ ਨੇ। ਸੋ ਇੰਨਾ ਸ਼ਾਰਪ ਦਿਮਾਗ ਹੈ ਇਸ ਲੜਕੇ ਦਾ। ਅਤੇ ਹੋਰ ਵੀ ਆਪਾਂ ਗੱਲਬਾਤ ਕਰਾਂਗੇ ਕਿਉਂਕਿ ਨਾ ਸਕੂਲ ਜਾਂਦਾ, ਮਾੜਾ ਮੋਟਾ ਜੋ ਪੜ੍ਹਦਾ, ਪਤਾ ਨਹੀਂ ਬਦਾਮ ਖਾਂਦਾ, ਕੀ ਖਾਂਦਾ, ਹੁਣ ਦੱਸਦਾ ਨਹੀਂ। ਕੀ ਖਾਂਦਾ ਤੂੰ?
ਅੰਗਾਰੇ ਇਹ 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 ਦੀ ਗਾਣਾ।
ਚੋਕਲੇਟ ਚੋਕਲੇਟ ਰੋਟੀ ਖਾਣਾ,
ਬਦਾਮ ਨਹੀਂ ਖਾਂਦਾ?
ਕਿਉਂ ਕਰੇ ਲਗਾਨਾ ਗਾਤੀ।
ਚੋਕਲੇਟ ਖਾਣਾ,
ਅੱਛਾ, ਇਹ ਦਿਮਾਗ ਆ ਚੋਕਲੇਟ ਖਾਣਾ ਤੇਜ਼ ਹੋਇਆ।
ਗਦਾਂਗਲੀ ਇਹ
ਬਦਾਮ ਵਾਲੀ ਚੋਕਲੇਟ ਖਾਣਾ।
ਅੱਛਾ, ਬਦਾਮ ਵਾਲੀ ਚੋਕਲੇਟ ਖਾਂਦਾ। ਅੱਛਾ, ਸੱਤਰ ਤੇ ਚਾਲੀ ਕਿੰਨੇ ਹੁੰਦੇ ਆ?
ਇੱਕ ਦੇ ਆ।
ਇੱਕ ਸੌ ਦਸ।
ਤੀਹ ਤੇ ਪੈਂਤੀ ਕਿੰਨੇ ਹੁੰਦੇ ਆ?
Um, bench.
ਪੈਂਹਠ।
ਪੈਂਹਠ।
ਹਾਂਜੀ।
ਹਾਂਜੀ।
ਚਾਲੀ ਤੇ ਪੱਚੀ ਕਿੰਨੇ ਹੁੰਦੇ ਆ?
ਬੈਂਚ।
ਪੈਂਹਠ।
ਆ।
ਬਿਲਕੁਲ ਸਹੀ। ਤੂੰ ਸੋਚਣ ਡਈ, ਉਹਨੇ ਦੱਸ ਵੀ ਦਿੱਤੇ ਸੈਣੇ,
ਮੈਂ ਤਾਂ ਸੋਚਿਆ ਨਹੀਂ ਹੁੰਦਾ ਹੀ ਥੋੜਾ ਟਾਈਮ।
ਉਹਨੇ ਬਦਾਮ ਵਾਲੀ ਚਾਕਲੇਟ ਖਾਧੀ ਆ। ਅੱਛਾ,
ਗਦਾਂ ਚਾਕਲੇਟ ਲਾ ਕੇ ਕਰਨਾ ਗਾ ਰੋਜ਼ ਦਿਹਾੜੀ।
ਰੋਜ਼ ਖਾਣਾ ਬਦਾਮ ਵਾਲੀ ਚਾਕਲੇਟ।
ਰੋਜ਼ ਖਾਣਾ ਤਦੇ ਦਿਮਾਗ ਇੰਨਾ ਤੇਜ਼ ਆ।
ਆ। ਹਾਂਜੀ।
ਅੱਛਾ, ਤੇ ਟੀਵੀ ਵੇਖਣਾ ਤੇ ਤੈਨੂੰ ਕਿਹੜੀ ਚੰਗੀ ਚੀਜ਼ ਲੱਗਦੀ ਹੈ?
ਲਾਜੀ।
ਰੈਸਲਿੰਗ।
ਰੈਸਲਿੰਗ। ਤੇ ਰੈਸਲਿੰਗ 'ਚ ਕਿਹੜਾ ਚੰਗਾ ਸਟਾਰ ਲੱਗਦਾ?
ਜੀਵਨ ਜੀਣਾ।
ਜੌਨ ਸੀਨਾ।
ਵੱਡੇ ਹੋ ਕੇ ਕੀ ਬਣਨਾ?
ਲਾਜ ਲਾ।
ਰੈਸਲਰ।
ਰੈਸਲਰ ਬਣਨਾ
ਹਾਂ, ਇੰਡੀਆ ਦੇ।
ਇੰਡੀਆ ਨੂੰ ਰਿਪਰੈਜ਼ੈਂਟ ਕਰਨਾ।
ਆ ਆ।
ਇੰਡੀਆ ਨੂੰ। ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਧੜਾ ਧੜ ਜਵਾਬ ਦੇ ਰਿਹਾ ਕਿ ਉਹ ਦਿਮਾਗ ਇੰਨਾ, ਮਾਈਂਡ ਇੰਨਾ ਸ਼ਾਰਪ ਹੈਗਾ।
ਹਾਂ।
ਸਵਾਲ ਵੀ ਕੀਤੇ ਨੇ, ਉਹਨਾਂ ਜਵਾਬ ਵੀ ਦਰੁਸਤ ਦਿੱਤਾ ਵਾ ਤੇ ਟਾਈਮ ਵੀ ਦੱਸਿਆ ਵਾ, ਟਾਈਮ ਬਿਨਾਂ ਵੇਖੇ ਟਾਈਮ ਦੱਸਿਆ, ਯਾਨੀ ਕਿ ਪੌਣੇ ਚਾਰ ਤੇ ਪੌਣੇ ਚਾਰ ਹੀ ਹੋਏ ਸਨ। ਸੋ ਪਰਮਾਤਮਾ ਵੱਲੋਂ ਕਿਤੇ ਨਾ ਕਿਤੇ ਥੋੜ੍ਹੀ ਕਮੀ ਰੱਖੀ ਗਈ, ਲੇਕਿਨ ਦਿਮਾਗ ਵੱਲੋਂ ਗੱਲ ਕਰੀਏ ਦਿਮਾਗ ਪੂਰੀ ਤਰ੍ਹਾਂ ਸ਼ਾਰਪ ਹੈ। ਸੋ ਭੈਣ ਵੀ ਤੁਸੀਂ ਦੇਖ ਸਕਦੇ ਹੋ, ਭੈਣ ਵੀ ਜਿਹੜੀ ਆ ਇਹ ਯਾਨੀ ਕਿ ਨਾਲ ਹੀ ਰਹਿੰਦੀ ਆ, ਪੜ੍ਹਦੀ ਵੀ ਆ, ਲੇਕਿਨ ਖਿਆਲ ਪੂਰਾ ਰੱਖਦੀ ਆ। ਅੱਛਾ, ਗੱਲ ਕਰੀਏ ਤੇ ਜੇ ਭੈਣ ਦਾ ਵਿਆਹ ਹੋ ਗਿਆ ਤੇ ਫਿਰ ਖਿਆਲ ਕੌਣ ਰੱਖੇਗਾ?
ਨਾ ਨਾ ਨਾਲ।
ਮੈਂ ਨਾਲ ਜਾਊਂਗਾ।
ਤੂੰ ਨਾਲ ਜਾਣਾ ਵਾ? ਭੈਣ ਦੇ ਨਾਲ ਜਾਏਗਾ, ਚੰਗਾ ਲੱਗੇਗਾ?
ਹਾਂ, ਚੰਗਾ। ਚੰਗਾ ਲੱਗੇ ਨਾ।
ਚੰਗਾ ਲੱਗੇ ਨਾ ਲੱਗੇ,
ਲੋਕੀ ਕੀ ਕਹਿਣਗੇ? ਲੋਕੀ ਕੀ ਕਹਿਣਗੇ?
ਨਿਕਲ ਲੱਗੇ।
ਮੈਨੂੰ ਕੀ ਲੱਗੇ।
ਹਾਂ।
ਤੂੰ ਭੈਣ ਦੇ ਨਾਲ ਹੀ ਜਾਣਾ ਹੈ,
ਹਾਂ, ਚੰਗਾ ਨਾਲ ਹੀ ਚੰਗਾ।
ਤੇ ਜੇ ਨਾਲ ਨਾਲ ਖੜਿਆ ਫੇਰ?
ਕਿ ਕਿ ਨਾ ਨਹੀਂ ਕੱਟੀ ਜਾਏਗਾ।
ਫਿਰ ਉਹ ਇੱਥੇ ਆ
ਡੀਜਾ
ਅੱਛਾ, ਉਹਨੂੰ ਇੱਥੇ ਲੈ ਆਵੇਂਗਾ।
ਜਾਣਗੇ ਜੀ।
ਅਗਲੇ ਅੱਛੇ ਗਲਾਉਂਗਾ।
ਆਪਣੇ ਜੀਜੇ ਨੂੰ ਬੁਲਾ ਲਾਂਗੇ।
ਅੱਛਾ, ਜੀਜੇ ਨੂੰ ਇੱਥੇ ਲੈ ਆਏਗਾ।
ਕਾ ਗਲਾਉਂਗਾ।
ਘਰ ਜਵਾਈ ਬਣਾ ਲਾਂਗੇ।
ਵੈਰੀ ਗੁੱਡ ਜੀ, ਬਿਲਕੁਲ।
ਤੇ ਫੇਵਰੇਟ ਕ੍ਰਿਕਟਰ ਕੌਣ ਤੇਰਾ?
ਰੋਈ ਸਿੰਘ।
ਰੋਹਿਤ ਸ਼ਰਮਾ।
ਰਵੀ ਸ਼ਰਮਾ ਵਾ?
ਰੋਹਿਤ ਸ਼ਰਮਾ।
ਰੋਹਿਤ ਸ਼ਰਮਾ ਕ੍ਰਿਕਟਰ। ਅੱਛਾ, ਤੇ ਉਹਨੂੰ
ਉਹ ਹੈ ਕੌਣ ਹੈ?
ਓ ਓ ਓ ਬਣਾ ਲੈ।
ਓਪਨਰ।
ਓਪਨਰ। ਤੇ ਜੇ ਰੋਹਿਤ ਸ਼ਰਮਾ ਤੈਨੂੰ ਬੁਲਾਏਗਾ ਤੂੰ ਜਾਏਗਾ ਮਿਲਣ ਵਾਸਤੇ?
ਹਾਂ ਹਾਂ।
ਜੇ ਪੱਕੀ ਗੱਲ, ਉਹਨੇ ਵੀਡੀਓ ਵੇਖ ਕੇ ਬੁਲਾਉਣਾ ਜ਼ਰੂਰ ਤੈਨੂੰ।
ਹਾਂਜੀ।
ਕੀ ਕਰਨਾ ਮਿਲ ਕੇ ਉਹਨੂੰ?
ਗੱਡੀ ਵੀ ਤਾਂ ਨਹੀਂ ਆ।
ਫੋਟੋ ਖਿਚਾਣੀ ਹੈ।
ਫੋਟੋ ਖਿਚਾਉਣੀ ਹੈ?
ਹਾਂ।
ਚੱਲ ਠੀਕ ਹੈ, ਐਤਕੀ ਤੇਰੀ ਫੋਟੋ ਪੱਕੀ ਫਿਰ ਰੋਹਿਤ ਸ਼ਰਮਾ ਨਾਲ।
ਅੱਗੇ।
ਤੂੰ ਨਵੇਂ ਕੱਪੜੇ ਲੈ ਆਇਆ ਤੇ ਤਿਆਰੀ ਕਰ ਲੈ ਪੂਰੀ ਹੁਣ।
ਕਿੱਥੇ ਜਾਂਦੀ?
ਕਿੱਥੇ ਜਾਣਾ ਰੋਹਿਤ ਸ਼ਰਮਾ?
ਰੋਹਿਤ ਸ਼ਰਮਾ ਕੋਲ ਜਾਣਾ?
ਗਈ।
ਮੁੰਬਈ ਜਾਣਾ?
ਆਹੋ, ਮੁੰਬਈ ਮੁੰਬਈ।
ਗਈ ਨਾ। ਆ ਅੱਛਾ ਅੱਛਾ।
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 ਜੀ ਜੀ ਬਿਲਕੁਲ, ਤੁਸੀਂ ਭੈਣ ਭਰਾ ਦਾ ਪਿਆਰ ਵੇਖ ਰਹੇ ਹੋ ਕਿਥੇ ਅੱਜ ਅੱਜ ਕੱਲ੍ਹ ਦੇ ਖੂਨ ਸਫੇਦ ਹੋ ਚੁੱਕੇ ਨੇ, ਲੇਕਿਨ ਫਿਰ ਵੀ ਭੈਣ ਜਿਹੜੀ ਆ ਭਰਾ ਨਾਲ ਖੁਸ਼ ਹੈ ਤੇ ਭਰਾ ਭੈਣ ਨਾਲ ਖੁਸ਼ ਆ। ਚਲੋ, ਜੇ ਆਤਮਾ ਨੇ ਭਰਾ ਨੂੰ ਅਪਾਹਿਜ ਕੀਤਾ ਵੀ ਹੈ, ਦਿਮਾਗ ਸ਼ਾਰਪ ਬਣਾ ਦਿੱਤਾ, ਲੇਕਿਨ ਫਿਰ ਵੀ ਪਿਆਰ ਇੰਨਾ ਗੂੜਾ ਹੈ ਕਿ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ। ਸੋ ਕਹਿੰਦਾ ਜੇ ਭੈਣ ਦਾ ਵਿਆਹ ਹੋ ਗਿਆ ਤਾਂ ਮੈਂ ਨਾਲ ਹੀ ਜਾਵਾਂਗਾ, ਜੇ ਨਾਲ ਨਹੀਂ ਖੜਿਆ ਤਾਂ ਹੀ ਇੱਥੇ ਘਰ ਜਵਾਈ ਰੱਖ ਲਾਂਗੇ। ਸੋ ਉਸ ਮਾਂ ਨਾਲ ਵੀ ਗੱਲ ਕਰਦੇ ਹਾਂ ਜਿਸ ਮਾਂ 'ਤੇ ਕੀ ਬੀਤਦੀ ਹੋਏਗੀ, ਕਿਉਂਕਿ ਸਿਰ ਦਾ ਸਾਈਂ ਜਿਹੜਾ ਉਹ ਇਸ ਦੁਨੀਆ ਤੋਂ ਚਲਾ ਗਿਆ, ਲੇਕਿਨ ਇਕੱਲੀ ਹੀ ਮਜਬੂਰ ਹੈ ਇਹਨਾਂ ਦੋਵਾਂ ਬੱਚਿਆਂ ਨੂੰ ਪਾਲਣ ਲਈ। ਭੈਣ ਜੀ, ਕੀ ਨਾਮ ਜੀ ਆਪਣਾ?
ਪੂਨਮ।
ਪੂਨਮ ਜੀ, ਕਿੰਨਾ ਚਿਰ ਹੋ ਗਿਆ ਘਰ ਨੂੰ ਗਏ?
ਅੱਠ ਸਾਲ ਹੋ ਗਏ।
ਤੁਸੀਂ ਕਿੱਦਾਂ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਕਰਦੇ ਹੋ?
ਬਸ ਭਾਜੀ, ਆਪਣਾ ਪਹਿਲੇ ਮੇਰੇ ਜੇਠ ਸਾਹਿਬ ਸੀ, ਉਹ ਮੇਰਾ ਖਰਚਾ ਸਾਰਾ ਚੁੱਕਿਆ ਸੀ ਉਹਨਾਂ ਨੇ ਮੈਨੂੰ ਵੀ, ਕਹਿਣ ਦਾ ਮਤਲਬ ਵੀ ਮੀਨ ਉਹ ਮੈਨੂੰ ਕਿਤੇ ਬਾਜ਼ਾਰ 'ਚ ਨਿਕਲਣ ਵੀ ਨਹੀਂ ਦਿੰਦੇ, ਸਭ ਕੁਝ ਮੈਨੂੰ ਘਰ ਬੈਠੇ ਮਿਲਦਾ ਸੀ। ਚਲੋ ਉਹ ਬਿਮਾਰ ਹੋ ਗਏ, ਉਹ ਇਸ ਦੁਨੀਆ ਤੋਂ ਚਲੇ ਗਏ, ਦੋ ਸਾਲ ਹੋ ਗਿਆ ਉਹਨਾਂ ਨੂੰ। ਉਹਨਾਂ ਨੇ ਮੇਰਾ ਸਾਰਾ ਖਰਚਾ ਚੁੱਕਿਆ ਸੀ। ਫਿਰ ਜਦੋਂ ਉਹ ਚਲੇ ਗਏ, ਮੈਂ ਉਹਨਾਂ ਦੇ ਹੁੰਦੇ ਹੀ ਵਿਆਹ ਸ਼ਾਦੀਆਂ 'ਚ ਕੰਮ ਕਰਦੀ ਸੀ। ਉਹਨਾਂ ਨੇ ਮੈਨੂੰ ਇੱਥੋਂ ਤੱਕ ਕਿਹਾ ਵੀ ਨਾ ਕਰਿਆ ਕਰ, ਚੰਗਾ ਨਹੀਂ ਲੱਗਦਾ, ਅਸੀਂ ਬੈਠੇ ਹਾਂ। ਮੈਂ ਕਿਹਾ ਸੀ, ਮੈਂ ਕਿਹਾ ਭਾਜੀ ਜੇ ਮੈਂ ਕੰਮ ਨਾ ਕਰਾਂਗੀ ਤਾਂ ਮੇਰਾ ਸਰੀਰ ਰਹਿ ਜਾਣਾ, ਮੈਨੂੰ ਕੰਮ ਕਰਨ ਦਿਓ, ਮੈਂ ਆਪਣੀ ਮਰਜ਼ੀ ਨਾਲ ਕਰਨਾ ਕੰਮ। ਬਾਕੀ ਸਹੁਰਾ ਸਾਹਿਬ ਹੀ, ਉਹ ਵੀ ਥੋੜ੍ਹਾ ਬਹੁਤਾ ਕਰਦੇ ਸੀ, ਲਿਆਉਂਦੇ ਸੀ, ਦਿੰਦੇ ਸੀ, ਬੱਚਿਆਂ ਨੂੰ ਵੇਖਦੇ ਸੀ। ਹੁਣ ਉਹ ਵੀ ਚਲੇ ਗਏ ਆ। ਕਹਿਣ ਦਾ ਮਤਲਬ ਵੀ ਮੀਨਸ ਵੀ ਬੰਦਾ ਕੋਈ ਨਹੀਂ ਹੈਗਾ। ਜਠਾਣੀ ਦਾ ਇੱਕ ਬੇਟਾ ਹੈ, ਉਹ ਵੀ ਵਿਚਾਰਾ ਛੋਟਾ ਬੱਚਾ ਹੀ ਹੈ ਹਾਲੇ, ਇੰਨੀ ਉਮਰ ਨਹੀਂ ਉਹਦੀ ਵੀ ਹੈਗੀ। ਅਤੇ ਮੈਂ ਤਾਂ ਵਿਆਹ ਸ਼ਾਦੀਆਂ 'ਚ ਜਿੱਦਾਂ ਬਰਥਡੇ ਸ਼ਾਰਟੀ, ਇੱਦਾਂ ਵਿਆਹਾਂ 'ਚ ਕੰਮ ਕੁਮ ਕਰ ਲਈਦੀ ਆ, ਆਪਣੀ ਮਿਹਨਤ ਮਜ਼ਦੂਰੀ ਕਰਦੀ ਹਾਂ। ਬਾਕੀ ਗਲੀ ਮੁਹੱਲਾ ਕਿਸੇ ਨੇ ਆਟਾ ਲਗਾਏ ਦਾ, ਬਾਕੀ ਵਿਕਾਸ ਭਾਜੀ ਹੈ, ਇਹਨਾਂ ਨੇ ਥੋੜ੍ਹਾ ਬਹੁਤਾ ਰਾਸ਼ਨ ਦਾ ਸ਼ੁਰੂ ਕੀਤੇ ਦਾ ਸਿਲਸਿਲਾ। ਇੱਦਾਂ ਹੀ ਮੇਰਾ ਗੁਜ਼ਾਰਾ ਹੋ ਜਾਂਦਾ। ਆਪਣੀ ਮਿਹਨਤ ਕਰਦੇ ਹਾਂ, ਜਿੰਨਾ ਕਮਾਈਦਾ ਇਹਨਾਂ ਬੱਚਿਆਂ ਵਾਸਤੇ ਕਮਾਈਦਾ। ਇਹ ਜੋ ਮੰਗਣ, ਥੋੜ੍ਹਾ ਦੇਵਾਂ, ਜ਼ਿਆਦਾ ਦੇਵਾਂ, ਇਹਨਾਂ ਨੂੰ ਲਿਆ ਕੇ ਦੇ ਦਿੰਦੀ ਹਾਂ। ਮੈਂ ਕਹਿੰਦੀ ਹਾਂ ਵੀ ਮੈਂ ਕਿਸੇ ਕੋਲੋਂ ਮਦਦ ਨਹੀਂ ਮੰਗਦੀ, ਬਸ ਮੈਂ ਇਹੀ ਕਹਿੰਦੀ ਵੀ ਮੈਂ ਆਪਣੇ ਪੈਰਾਂ 'ਚ ਖੜ੍ਹੀ ਰਵਾਂ, ਮੈਂ ਠੀਕ ਠਾਕ ਰਵਾਂ, ਵੀ ਮੇਰੇ ਬੱਚੇ ਠੀਕ ਰਹਿਣ। ਜੇ ਮੈਂ ਠੀਕ ਰਵਾਂਗੀ ਤਾਂ ਮੇਰੇ ਬੱਚੇ ਠੀਕ ਰਹਿਣਗੇ।
ਕਿਤੇ ਨਾ ਕਿਤੇ ਭੈਣ ਪਰਮਾਤਮਾ ਨੇ ਗਿਲਾ ਨਹੀਂ ਹੁੰਦਾ ਵੀ ਦੋ ਬੱਚੇ ਨੇ, ਕੁੜੀ ਤੇ ਠੀਕ ਹੈ ਲੇਕਿਨ ਮੁੰਡੇ ਨੂੰ ਇਸ ਹਾਲਾਤ 'ਚ ਦਿੱਤਾ ਵਾ, ਜੋ ਕਿ ਹੁਣ ਸਾਂਭਣਾ ਵੀ ਔਖਾ ਤੁਹਾਡੇ ਵਾਸਤੇ, ਬਾਹਰ ਜਾਣਾ, ਕੰਮ ਵੀ ਕਰਨਾ, ਬਾਹਰ ਵੀ ਕਰਨਾ, ਰੋਟੀ ਵੀ ਕਮਾਉਣੀ ਆ, ਲੇਕਿਨ ਪਿੱਛੇ ਕਿਤੇ ਨਾ ਕਿਤੇ ਖਿਆਲ ਤੇ ਮੁੰਡੇ ਵੱਲ ਰਹਿੰਦਾ ਹੀ ਤੁਹਾਡਾ ਫਿਰ।
ਭਾਜੀ ਖਿਆਲ ਤੇ ਰਹਿੰਦਾ, ਪਰ ਵੇਖੋ ਜੇ ਮੈਂ ਹੁਣ ਘਰ ਵੱਲ ਵੇਖਾਂਗੀ ਤੇ ਮੈਂ ਕਮਾਵਾਂਗੀ ਕਿੱਥੋਂ ਥੋੜ੍ਹਾ ਬਹੁਤਾ? ਹੁਣ ਚਲੋ ਜਠਾਣੀ ਮੇਰੀ ਮੈਨੂੰ ਕੋਈ ਨਾ ਨਹੀਂ ਕਰਦੀ, ਉਹ ਇੱਕ ਜ਼ਬਾਨ ਨਾਲ ਮੈਂ ਕਵਾਂ ਤਾਂ ਮੈਨੂੰ ਸਭ ਕੁਝ ਦਿੰਦੇ ਆ। ਪਰ ਮੈਂ ਕਹਿੰਦੀ ਹਾਂ ਵੀ ਉਹਦਾ ਵੀ ਘਰ ਵਾਲਾ ਨਹੀਂ ਹੈਗਾ, ਉਹਦੇ 'ਚ ਵੀ ਕਿੰਨਾ ਕੁ ਜ਼ੋਰ ਮੈਂ ਪਾਉਣਾ। ਮੈਂ ਕਹਿੰਦੀ ਵੀ ਜਿੰਨਾ ਹੋ ਸਕੇ ਮੈਂ ਆਪਣੀ ਮਿਹਨਤ ਕਰਾਂ, ਆਪਣੀ ਕਮਾਵਾਂ। ਬਾਕੀ ਮੇਰਾ ਬੱਚਾ ਅੰਦਰ ਰਹਿੰਦਾ, ਅਸੀਂ ਲੋਕ ਕਰ ਦਿੰਦੇ ਹਾਂ, ਵਿਚਾਰਾ ਟੀ ਵੀ ਦੇਖਦਾ ਰਹਿੰਦਾ। ਜੇ ਇਹਨੂੰ ਪਾਣੀ ਪਿਲਾ ਕੇ ਜਾਵਾਂਗੇ, ਭਾਵੇਂ ਮੈਂ ਰਾਤ ਦੇ ਦਸ ਵਜੇ ਘਰ ਵੜਾਂ, ਇਹਨੇ ਦਸ ਵਜੇ ਪਾਣੀ ਪੀਣਾ। ਇਹਨੇ ਨਹੀਂ ਬੈੱਡ ਤੋਂ ਉੱਠ ਕੇ ਕਹਿਣਾ ਮੈਨੂੰ ਪਾਣੀ ਦੇਵੋ, ਨਾ ਇਹ ਤੰਗ ਕਰਦਾ ਨਾ ਕੁਛ। ਲੋਕ ਲਾ ਦਈਦਾ ਅਤੇ ਅਸੀਂ ਚੱਲ ਜਾਂਦੇ ਹਾਂ।
ਨਹੀਂ ਜੇ ਮੁੜ ਕੇ ਬਾਅਦ 'ਚੋਂ ਕਿਤੇ ਬਾਥਰੂਮ ਵਗੈਰਾ ਆ ਜਾਏ ਜਾਂ ਜਾਣਾ ਪਏ ਤਾਂ ਫਿਰ ਕਿੱਦਾਂ ਮੇਨਟੇਨ ਕਰਦੇ?
ਭਾਜੀ ਕਰ ਵੀ ਦਿੰਦਾ ਕਈ ਵਾਰੀ ਵਿੱਚ, ਕਈ ਵਾਰੀ ਨਹੀਂ ਵੀ ਕੀਤਾ ਹੁੰਦਾ, ਕਈ ਵਾਰੀ ਕਰਾ ਕੇ ਵੀ ਜਾਂਦੇ ਹਾਂ ਅਸੀਂ ਇਹਨੂੰ। ਡਾਈਪਰ ਇਹ ਲਾਉਂਦਾ ਨਹੀਂ, ਡਾਈਪਰ ਇਹ ਤਾਂ ਨਹੀਂ ਲਾਉਂਦਾ, ਕਹਿੰਦਾ ਮੈਂ ਡਾਈਪਰ ਨਹੀਂ ਲਾਉਣਾ ਬਿਲਕੁਲ। ਬਾਕੀ ਇਹਨੂੰ ਆਪਣਾ ਇੰਨੀ ਕੁ ਸਮਝ ਹੈਗੀ ਹੈ ਵੀ ਮੇਰੀ ਮਾਂ ਘਰ ਨਹੀਂ ਹੈਗੀ, ਅਤੇ ਕਰ ਵੀ ਦਿੰਦਾ ਆ ਕੇ, ਸਾਫ਼ ਸਫਾਈ ਵੀ ਕਰ ਦਈਦੀ ਗੁੜੀਆ ਇਸ ਕਰ ਦਿੰਦੀ ਆ ਕੇ।
ਕਿਤੇ ਨਾ ਕਿਤੇ ਹੈ ਤੇ ਔਖਾ ਨਾ, ਜ਼ਿੰਦਗੀ ਔਖੀ ਚੱਲਣ ਦੀ ਹੈ।
ਭਾਜੀ ਔਖਾ ਕਿਉਂ ਹੈ? ਬੱਚਾ ਮੇਰਾ ਹੀ ਹੈ, ਮੈਂ ਹੀ ਉਹ ਸਾਂਭਣਾ, ਕੋਈ ਲੋਕਾਂ ਨੇ ਥੋੜ੍ਹੀ ਸਾਂਭ ਦੇਣਾ। ਜੋ ਮੈਂ ਇਹਦੀ ਸੇਵਾ ਕਰ ਦੇਣੀ ਹੈ, ਕਿਸੇ ਨੇ ਨਹੀਂ ਕਰਨੀ। ਬਾਕੀ ਮੈਂ ਹੁਣ ਗਲੀ ਮੁਹੱਲੇ ਦੀ ਪਰਵਾਹ ਕਰਨੀ ਛੱਡ ਦਿੱਤੀ ਦੀ ਹੈ। ਜੋ ਮਰਜ਼ੀ ਕੋਈ ਬੋਲੇ, ਮੈਂ ਸੁਣ ਕੇ ਇੱਕ ਕੰਨੋਂ ਸੁਣਨੀ ਹਾਂ ਅਤੇ ਇੱਕ ਕੰਨੋਂ ਕੱਢ। ਮੈਨੂੰ ਲੋਕਾਂ ਨੇ ਬੜਾ ਕੁਛ ਕਿਹਾ, ਬੜੇ ਬਲੇਮ ਦਿੱਤੇ ਹੈ ਵੀ ਇਹ ਚੰਗੀ ਨਹੀਂ ਹੈਗੀ, ਇਹ ਗਲੀਆਂ 'ਚ ਜਾਂਦੀ ਹੈ, ਲੋਕਾਂ ਦੇ ਘਰਾਂ 'ਚ ਜਾਂਦੀ ਹੈ, ਪਤਾ ਨਹੀਂ ਕਿੱਦਾਂ ਦੀ ਹੈ। ਮੇਨ ਕਿ ਮੇਰੇ ਮੁਹੱਲੇ 'ਚ ਕਈਆਂ ਨੇ ਮੈਨੂੰ ਕਿਹਾ ਵੀ ਇਹ ਬਹੁਤ ਗੰਦੀ ਸੁਸਾਇਟੀ ਦੀ ਹੈ। ਕੋਈ ਗੱਲ ਨਹੀਂ, ਇਹ ਮੈਂ ਨਹੀਂ ਕਹਿੰਦੀ, ਇਹ ਭਗਵਾਨ ਦੇਖਦਾ ਪਿਆ ਵੀ ਜਿੱਦਾਂ ਦੇ ਲੋਕ ਮੇਰੇ 'ਤੇ ਬਲੇਮ ਲਾਉਂਦੇ ਆ ਨਾ, ਇੱਕ ਨਾ ਇੱਕ ਦਿਨ ਭਗਵਾਨ ਨੇ ਫਲ ਜ਼ਰੂਰ ਦੇ ਦੇਣਾ ਉਹਨਾਂ ਨੂੰ।
ਬਾਕੀ ਮੈਂ ਸਾਫ਼ ਹੈ, ਮੇਰਾ ਮਨ ਸਾਫ਼ ਹੈ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ।
ਜੀ ਬਿਲਕੁਲ, ਸਾਡੇ ਦਰਸ਼ਕ ਵੀ ਦੇਖ ਰਹੇ ਨੇ, ਜੇ ਤੁਹਾਡੀ ਕੋਈ ਮਦਦ ਕਰਨੀ ਹੋਵੇ ਤੇ ਕਿਸ ਤਰੀਕੇ ਦੀ ਤੁਹਾਨੂੰ ਮਦਦ ਦੀ ਲੋੜ ਪਈ?
ਨਹੀਂ ਭਾਜੀ, ਮੈਂ ਮਦਦ ਕੋਈ ਨਹੀਂ ਲੈਣਾ ਚਾਹੁੰਦੀ, ਮੈਨੂੰ ਮਦਦ ਦੀ ਲੋੜ ਹੀ ਨਹੀਂ ਹੈ। ਮੈਂ ਕਹਿੰਦੀ ਹਾਂ ਮੇਰਾ ਸਰੀਰ ਚੱਲੇ, ਮੇਰੇ ਹੱਥ ਪੈਰ ਚੱਲਣ, ਮੈਂ ਕਮਾਈ ਕਰਾਂ ਅਤੇ ਮੈਂ ਬੱਚਿਆਂ ਨੂੰ ਦੇਵਾਂ, ਮੈਂ ਥੋੜ੍ਹਾ ਦੇਵਾਂ, ਜ਼ਿਆਦਾ ਦੇਵਾਂ, ਮੈਂ ਆਪਣੀ ਮਿਹਨਤ ਦੀ ਕਮਾਈ ਨਾਲ ਇਹਨਾਂ ਨੂੰ ਪਾਲਾਂ ਬਸ।
ਜੀ ਬਿਲਕੁਲ, ਤੁਸੀਂ ਦੇਖਿਆ ਕਿ ਇਹ ਜੋ ਭੈਣ ਜੀ ਹਨ, ਇਹਨਾਂ ਨੇ ਮਦਦ ਦੀ ਇਨਕਾਰ ਕਰਤਾ, ਕੋਈ ਮਦਦ ਨਹੀਂ ਮੰਗੀ। ਸੋ ਪਹਿਲਾ ਪਰਿਵਾਰ ਅਸੀਂ ਵੇਖਿਆ ਜਿਸ ਨੇ ਕਿਹਾ ਵੀ ਸਾਨੂੰ ਮਦਦ ਦੀ ਕੋਈ ਲੋੜ ਨਹੀਂ ਹੈ, ਪਰਮਾਤਮਾ ਦੇਣ ਹੈ, ਰੋਟੀ ਅਸੀਂ ਖਾ ਰਹੇ ਹਾਂ। ਸੋ ਕਈਆਂ ਦੇ ਅਸੀਂ ਕਰਦੇ ਵੀ ਹਾਂ, ਵੇਂਹਦੇ ਵੀ ਹਾਂ, ਲੇਕਿਨ ਲੋਕੀ ਮਦਦ ਦੀ ਪਹਿਲਾਂ ਕਹਿੰਦੇ ਵੀ ਸਾਨੂੰ ਆਹ ਕਰ ਦਿਓ, ਸਾਡੇ ਰਾਸ਼ਨ ਪਾ ਦਿਓ, ਲੇਕਿਨ ਇਸ ਭੈਣ ਨੇ ਕੋਈ ਮਦਦ ਨਹੀਂ ਮੰਗੀ। ਸੋ ਲੁਧਿਆਣਾ ਟਾਈਮ ਲਈ ਜਸਵਿੰਦਰ ਬੇਦੀ, ਗੁਰਦਾਸਪੁਰ।